ਗੁਰੂ ਸਾਹਿਬ ਕਹਿੰਦੇ ਵੀ ਗੁਰੂ ਤੋਂ ਬਿਨਾਂ ਤੈਨੂੰ ਕਦੇ ਵੀ ਸੁੱਖ ਦੀ ਪ੍ਰਾਪਤੀ ਹੋਣੀ ਨਹੀਂ। ਹੋਰ ਹੋਰ ਚੀਜ਼ਾਂ ਤੈਨੂੰ ਸੁੱਖ ਨਹੀਂ ਦੇ ਸਕਦੀਆਂ। ਜੇ ਤੈਨੂੰ ਸੁੱਖ ਦੇ ਸਕਦਾ ਤੇ ਉਹ ਪਰਮੇਸ਼ਰ ਦਾ ਨਾਮ ਤੇ ਤੈਨੂੰ ਜਪਿਆ ਹੋਇਆ, ਤੇਰਾ ਕੀਤਾ ਹੋਇਆ nitnem ਤੈਨੂੰ ਸੁੱਖ ਦੇਵੇਗਾ। ਜੇ ਚੀਜ਼ਾਂ 'ਚੋਂ ਸੁੱਖ ਮਿਲਦਾ ਹੁੰਦਾ ਤੇ ਫਿਰ ਸਾਰੀ ਦੁਨੀਆ ਸੁਖੀ ਨਾ ਹੋ ਜਾਂਦੀ। ਇੱਥੇ ਕਰੋੜਾਂਪਤੀ ਬੰਦੇ ਫਾਹੇ ਲੱਗ ਜਾਂਦੇ ਨੇ ਰਾਤੋਂ ਰਾਤ। ਵੱਡੇ ਵੱਡੇ ਐਕਟਰ ਜਿਨ੍ਹਾਂ ਦੇ ਕੋਲੇ ਬੜੀ ਦੌਲਤ ਤੇ ਸ਼ੋਹਰਤ ਸੀ ਸਾਧ ਸੰਗਤ, ਉਹ ਵੀ ਇੱਥੇ ਨਿਊਜ਼ ਖਬਰਾਂ 'ਚ ਪੜ੍ਹਿਆ ਵੀ ਜ਼ਿੰਦਗੀ ਤੋਂ ਤੰਗ ਹੋ ਕੇ ਉਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਉਹਨਾਂ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ ਸੀ, ਬਸ ਉਹਨਾਂ ਦੇ ਕੋਲੇ ਇੱਕ ਚੀਜ਼ ਦੀ ਘਾਟ ਸੀ, ਉਹ ਸੀ ਅੰਦਰ ਦਾ ਸੁੱਖ। ਜਿਹੜਾ ਸੁੱਖ ਗੁਰੂ ਸਾਹਿਬ ਨੇ ਆਖਿਆ ਸੁੱਖ ਨਾਹੀ ਬਹੁ ਦੇਸ ਕਮਾਏ, ਦੇਸ਼ਾਂ ਵਿਦੇਸ਼ਾਂ 'ਚ ਕਮਾਈ ਕਰਕੇ ਵੀ ਸੁੱਖ ਨਹੀਂ ਮਿਲਦਾ। ਜਿੰਨੀ ਦੇਰ ਤੱਕ ਬੰਦੇ ਦੇ ਮਨ 'ਚ ਧਰਮ ਨਹੀਂ ਹੈ, ਜਿੰਨੀ ਦੇਰ ਤੱਕ ਪਰਮੇਸ਼ਰ ਦਾ ਨਾਮ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਬਿਨ ਹਰ ਭਗਤ, ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਸੁੱਖ ਨਹੀਂ। ਬਿਨ ਗੁਰ ਗਰਭ ਨਾ ਜਾਈ। ਗਰਭ ਬੱਬੇ ਦੇ ਨਾਲ ਹੈ, ਇਹਦੇ ਅਰਥ ਬਣਨਗੇ ਵੀ ਹੰਕਾਰ। ਜੇ ਭੱਬੇ ਨਾਲ ਹੋਵੇ ਤੇ ਫਿਰ ਮਾਤਾ ਦਾ ਗਰਭ ਜਿਹੜਾ ਮਾਤਾ ਦਾ ਉਦਰ ਹੈ ਉਹਦੀ ਗੱਲ ਹੋਏਗੀ। ਇਸ ਤਰ੍ਹਾਂ ਗੁਰੂ ਸਾਹਿਬ ਨੇ ਆਖਿਆ ਵੀ ਗਰਭ ਜਿਹੜਾ ਹੈ ਇਹ ਹੰਕਾਰ ਦਾ ਵਾਚਕ ਹੈ। ਮਨੁੱਖ ਦਾ ਹੰਕਾਰ ਜਿਹੜਾ ਇਹੀ ਜਨਮ ਮਰਨ ਦਾ ਕਾਰਨ ਹੈ। ਕਿਸੇ ਨੂੰ ਚੰਗੀ ਗੱਲ ਕਹਿ ਕੇ ਵੇਖੋ, ਕਿਹੜਾ ਮੰਨਦਾ ਕਿਸੇ ਦੀ ਗੱਲ। ਕਹਿੰਦੇ ਮੈਂ ਤੇਰੇ ਨਾਲੋਂ ਜ਼ਿਆਦਾ ਜਾਣਦਾ ਬਾਣੀ। ਕੋਈ ਇਸ ਨੂੰ ਕਿਸੇ ਨੂੰ ਕਹਿ ਦੇਣਾ ਵੀ ਤੂੰ ਨਿਤਨੇਮ ਕਰਿਆ ਕਰ, ਤੇ ਹੰਕਾਰ ਇੰਨਾ ਫਿਰ ਉਹਦਾ ਵਲ ਖਾਂਦਾ ਨਾ ਅੰਦਰ, ਕਹਿਣਗੇ ਤੂੰ ਕਰ ਲਿਆ ਆਪਣਾ। ਇਸ ਤਰ੍ਹਾਂ ਦੂਜੇ ਨੂੰ ਉਪਦੇਸ਼ ਦੇਣ ਦੀ ਬਜਾਏ ਉਹ ਦੂਜੇ ਨੂੰ ਜ਼ਿਆਦਾ ਕਹਿੰਦੇ ਵੀ ਆਪਣੇ ਵੱਲ ਵੇਖ, ਕਿਸੇ ਦੀ ਗੱਲ ਕੋਈ ਸੁਣ ਕੇ ਰਾਜੀ ਨਹੀਂ। ਕੋਈ ਨਾ ਕਿਸੇ ਵਰਜਈ ਸੋਈ ਕਰੇ ਜੋਈ ਮਨ ਭਾਵੈ। ਇੱਥੇ ਲੋਕੀ ਮਨ ਮਰਜ਼ੀਆਂ ਕਰ ਰਹੇ ਨੇ, ਕਿਸੇ ਗੁਰੂ ਪੀਰ ਦਾ ਉਹਨਾਂ ਨੂੰ ਡਰ ਨਹੀਂ। ਸਾਧ ਸੰਗਤ, ਬਾਣੀ ਕੀ ਕਹਿ ਰਹੀ ਹੈ, ਸਾਡੇ ਧਰਮ ਦੇ ਅਸੂਲ ਕੀ ਕਹਿ ਰਹੇ ਨੇ, ਸਾਡੇ ਘਰ ਦੇ ਬਜ਼ੁਰਗ ਸਾਨੂੰ ਕੀ ਸਿੱਖਿਆ ਦੇ ਰਹੇ ਨੇ। ਅੱਜ ਕੱਲ੍ਹ ਕੋਈ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ, ਸਾਰਿਆਂ ਦੇ ਮੂੰਹ ਆਪੋ ਆਪਣੇ ਵੱਖਰੇ ਵੱਖਰੇ ਚੱਲੇ ਪਏ ਨੇ। ਕਿਸੇ ਦਾ ਰਸਤਾ ਕਿਸੇ ਪਾਸੇ ਹੈ, ਘਰ ਦੇ 4-5 ਜੀਅ ਹੋਣ ਤੇ ਸਾਰਿਆਂ ਦੀ ਸੋਚ ਨਹੀਂ ਮਿਲ ਰਹੀ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਹੰਕਾਰ ਹੈ ਨਾ, ਇਹ ਗੁਰੂ ਵਾਲੇ ਬਣਨ ਤੋਂ ਬਿਨਾਂ, ਪਰਮੇਸ਼ਰ ਦਾ ਨਾਮ ਜਪਣ ਤੋਂ ਬਿਨਾਂ ਨਹੀਂ ਜਾਂਦਾ ਹੈ। ਇਸ ਕਰਕੇ ਪਰਮੇਸ਼ਰ ਦਾ ਨਾਮ ਜਪਿਆ ਕਰ।
ਐ ਜੀ ਕਾਲ ਸਦਾ ਸਿਰ ਉਪਰ ਠਾਢੇ, ਜਨਮ ਜਨਮ ਵੈਰਾਈ।
ਗੁਰੂ ਸਾਹਿਬ ਕਹਿੰਦੇ ਜੇ ਨਾਮ ਨਾ ਜਪਿਆ ਤੇ ਫਿਰ ਖਿਆਲ ਰੱਖੀ, ਤੇਰੇ ਸਿਰ ਦੇ ਉੱਤੇ ਜਮ ਹਰ ਵੇਲੇ ਖਲੋਤੇ ਨੇ, ਹਰ ਸਮੇਂ ਤੇਰੇ ਸਿਰ ਦੇ ਉੱਤੇ ਡਾਂਗ ਲੈ ਕੇ ਖਲੋਤੇ ਨੇ। ਸਿਰਫ ਹੁਕਮ ਦੀ ਉਡੀਕ ਕਰਦੇ ਨੇ ਵੀ ਕਦੋਂ ਧਰਮਰਾਜ ਦਾ ਹੁਕਮ ਆਉਣਾ ਤੇ ਤੇਰੇ ਪ੍ਰਾਣ ਕੱਢ ਕੇ ਤੇ ਤੈਨੂੰ ਇੱਥੇ ਮਿੱਟੀ ਕਰ ਜਾਈਏ। ਇਸ ਕਰਕੇ ਮਹਾਰਾਜ ਤੁਹਾਨੂੰ ਸੁਚੇਤ ਕਰ ਰਹੇ ਨੇ, ਡਰਾ ਨਹੀਂ ਰਹੇ ਹਨ, ਸੱਚਾਈ ਦੱਸ ਰਹੇ ਨੇ। ਐ ਜੀ ਹੇ ਪਿਆਰੇ, ਤੇਰੇ ਸਿਰ ਦੇ ਉੱਤੇ ਮੌਤ ਹਮੇਸ਼ਾ ਖਲੋਤੀ ਹੈ, ਜਿਹੜੀ ਮੌਤ ਜਨਮ ਜਨਮ ਦੇ ਵਿੱਚ ਸੁੱਟਣ ਵਾਲੀ ਹੈ।